Janta di awaz channel ਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਮੇਰੇ ਹੀ ਪਿੰਡ ਟੱਲੇਵਾਲ ਦੇ ਵਿੱਚ। ਦੋਸਤੋ, ਅਸੀਂ ਤੁਹਾਨੂੰ ਦੱਸ ਦਈਏ ਜਿਹੜਾ ਇਹ ਇਕੱਠ ਇਕੱਠਾ ਹੋਇਆ ਹੋਇਆ, ਇਹਦਾ ਕੀ ਕਾਰਨ ਹੈ। ਜਿਹੜੀ ਇਹ ਪੁਲੀ ਆ, ਸਾਡੇ ਨਹਿਰ ਵਾਲਾ ਗੁਰਦੁਆਰਾ ਸਾਹਿਬ ਦੇ ਕੋਲ ਪੁਲੀ ਬਣੀ ਹੋਈ ਆ, ਇੱਥੋਂ ਦੀ ਬਹੁਤ ਸਾਰੇ ਲੋਕਾਂ ਦੀ ਆਵਾਜਾਈ ਆ, ਜਿੱਥੋਂ ਇੱਥੇ ਲੋਕ ਭਦੌੜ ਵੀ ਜਾਂਦੇ ਆ, ਭਦੌੜ ਦੇ ਲੋਕ ਇੱਧਰ ਵਾਪਸ ਟੱਲੇਵਾਲ ਮੇਨ ਰੋਡ ਤੇ ਵੀ ਚੜ੍ਹਦੇ ਨੇਗੇ। ਪਰ ਇਹ ਅ, ਇੰਨਾ ਇਕੱਠ ਕਿਉਂ ਹੋਇਆ? ਜਿਹੜੀ ਇਹ ਪੁਲੀ ਆ, ਇਹ ਜਿਹੜੀ ਪੁਲੀ ਬਿਲਕੁਲ ਡਿੱਗਣ ਵਾਲੀ ਆ, ਰਸਤਾ ਬਿਲਕੁਲ ਬੰਦ ਹੈ। ਤਾਂ ਇੱਥੋਂ ਦੇ ਲੰਘਣ ਵਾਲਿਆਂ ਨੂੰ ਸਾਡੇ ਚੈਨਲ ਦੇ ਰਾਹੀਂ ਇਹ ਕਹਿਣਾ ਚਾਹੁੰਦੇ ਆ ਕਿ ਇੱਥੋਂ ਦੀ ਜੋ ਵੀ ਮੋਟਰਸਾਈਕਲ ਤੇ ਲੰਘਦਾ ਹੈਗਾ ਤਾਂ ਉਹ ਆਪਣੀ ਜਾਨ ਨੂੰ ਜੋਖਮ ਵਿੱਚ ਨਾ ਪਾਵੇ। ਇਹ ਰਸਤਾ, ਜਿਹੜੀ ਪੁਲੀ ਹੈ, ਕਿਸੇ ਵੇਲੇ ਵੀ ਡਿੱਗ ਸਕਦੀ ਆ। ਸਾਡੇ ਨਾਲ ਸਾਡੇ ਨਗਰ ਦੇ ਮੌਜੂਦ ਨੇ ਲੋਕੀ, ਆਪਾਂ ਉਹਨਾਂ ਨਾਲ ਗੱਲਬਾਤ ਵੀ ਸਾਂਝੀ ਕਰਦੇ ਆ ਕਿ ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ ਮੈਮ, ਅਹ ਕੀ ਕਹਿਣਾ ਚਾਹੋਗੇ ਜੀ ਪੁਲੀ ਡਿੱਗਣ ਵਾਲੀ ਨਹਿਰ ਵਾਲੀ?
ਇਹ ਸਾਡੇ ਦੋ ਪਿੰਡਾਂ ਦੀ ਮਤਲਬ ਭਦੌੜ ਨੂੰ ਜਿਹੜੀ ਸੜਕ ਜਾ ਰਹੀ ਹੈ ਰਾਤਿਆਂ ਵਿੱਚ ਲੋਕ, ਇਹ ਸਾਡੇ ਦੋ ਪੰਚਾਇਤਾਂ ਨੇ, ਇੱਕ ਕੋਠੇ ਸਿਰਾਂ, ਇੱਕ ਟੱਲੇਵਾਲ। ਸਾਰੇ ਪਿੰਡ ਦਾ ਰਾਹ ਮਤਲਬ ਇੱਥੋਂ ਦੀ ਭਦੌੜ ਨੂੰ ਜਾਣ ਦਾ। ਅਸੀਂ ਤਾਂ ਇਹੀ ਕਰਦੇ ਹਾਂ, ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਇਹ ਪੁਲੀ ਜਲਦ ਤੋਂ ਜਲਦੀ ਬਣਾਈ ਜਾਵੇ। ਪਿਛਲੀ ਵਾਰ ਵੀ ਇਹ ਦੋਨੇ ਪੰਚਾਇਤਾਂ ਨੇ ਲਿਖ ਕੇ ਦਿੱਤਾ ਸੀ, ਪਰ ਸਰਕਾਰ ਦੀ ਅਣਗਹਿਲੀ ਕਾਰਨ ਹਾਲੇ ਤਾਈਂ ਬਣੀ ਨਹੀਂ। ਜ਼ਿਆਦਾ ਬਾਰਿਸ਼ਾਂ ਆ ਗਈਆਂ, ਉਹ ਟੇਢੀ ਹੋ ਗਈ, ਉਹ ਕਦੋਂ ਵੀ ਡੈਮੇਜ ਹੋ ਸਕਦੀ ਹੈ, ਨੀਚੇ ਗਿਰ ਸਕਦੀ ਆ। ਜਿੰਨੇ ਵੀ ਇੱਥੇ ਜਾਣ ਵਾਲੇ ਨੇ ਜਾਂ ਟਿਊਸ਼ਨ ਤੇ ਜਾਂਦੇ ਬੱਚੇ ਜਾਂ ਹੋਰ ਕਿਤੇ ਜਾਂਦੇ ਆ, ਕੋਈ ਵੀ ਕੰਮ ਕਾਰ ਵਾਲੇ ਜਾਂਦੇ ਆ, ਉਹ ਇੱਧਰ ਦੀ ਨਾ ਆਉਣ। ਸ਼ਹਿਰਾਂ ਅੱਗੇ ਬੇਨਤੀ ਹੈ।
ਹਾਂਜੀ, ਸਾਡੇ ਨਾਲ ਅੰਕਲ ਜੀ ਮੌਜੂਦ ਆ। ਇਹਨਾਂ ਨੇ ਪਿਛਲੀ ਜਦੋਂ ਪੁਲੀ ਡਿੱਗਣ ਵਾਲੀ ਸੀ, ਇਹਨਾਂ ਨੇ ਆਪਣੇ ਨਗਰ ਦੇ ਵਿੱਚੋਂ ਫੰਡ ਇਕੱਠਾ ਕਰਕੇ ਵੀ, ਆਪਣੀ ਖੁਦ ਜੇਬ ਦੇ ਵਿੱਚੋਂ ਪੈਸੇ ਪਾ ਕੇ ਵੀ ਇਹ ਪੁਲੀ ਬਣਾਈ ਆ, ਉਹ ਡਿੱਗਣ ਤੋਂ ਬਚਾਈ ਆ। ਪਰ ਉਹਦੇ ਨਾਲ ਦੋ ਤਿੰਨ ਸਾਲ ਨਿਕਲ ਚੁੱਕੇ ਸੀਗੇ, ਪਰ ਜਿਹੜੀ ਪੁਲੀ ਫਿਰ ਉਸੇ ਰਾਹ ਤੇ ਫਿਰ ਆ ਚੁੱਕੀ ਆ। ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ ਜੀ? ਤੁਸੀਂ ਪਿਛਲੇ ਸਾਲ ਪੈਸੇ ਇਕੱਠੇ ਕਰਕੇ ਵੀ ਮਤਲਬ ਉਦੋਂ ਬਣਾਈ ਆ ਜੀ, ਹਨਾ? ਤੇ ਹਾਂਜੀ, ਕੀ ਕਹੋਗੇ? ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ ਜੀ, ਤੇ ਕੀ ਕਹੋਗੇ?
ਇਹ ਜਿਹੜੀ ਪੁਲੀ ਸੀਗੀ ਜੀ, ਇਹ ਤੋਂ ਤਿੰਨ ਚਾਰ ਸਾਲ ਪਹਿਲਾਂ ਵੀ ਪਰਲੀ ਥਾਂਵਲਾ ਡਿੱਗ ਚੁੱਕਿਆ ਸੀਗਾ। ਉਦੋਂ ਸਾਰੇ ਨਗਰ ਨੇ, ਦੋਨਾਂ ਪਿੰਡਾਂ ਨੇ ਪੈਸੇ ਇਕੱਠੇ ਕਰਕੇ ਉਦੋਂ ਬਣਾਈ ਸੀਗੀ, ਤਾਂ ਇਹਦੇ ਲੈਂਟਰ ਲਾਇਆ ਸੀਗਾ। ਉਹ ਹੁਣ ਉਦੋਂ ਉਰਲਾ ਥਾਂਵਲਾ ਦਬ ਗਿਆ ਜੀ, ਤੁਸੀਂ ਮੌਕਾ ਦੇਖਿਆ ਹੀ ਆ। ਉਹ ਉਰਲਾ ਥਾਂਵਲਾ ਦਬਣਾ, ਹੁਣ ਇਹ ਡਿੱਗਣ ਦੇ ਚਾਂਸ ਦੇ ਵਿੱਚ ਨੇ। ਵੀ ਇੱਥੇ ਕਈ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਦੀ ਖਾਤਰ ਵੀ ਅਸੀਂ ਬੇਨਤੀ ਕਰਦੇ ਵੀ ਤੁਹਾਨੂੰ ਕੋਈ ਲੰਘੇ ਨਾ, ਵੀ ਕਿਸੇ ਦੇ ਸੱਟ ਫੇਟ ਨਾ ਵੱਜੇ। ਤੇ ਇੱਕ ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਇਹ ਜਲਦੀ ਤੋਂ ਜਲਦੀ ਬਣਾਈ ਜਾਵੇ। ਉਹ ਇਹ ਪੰਡੋਰੀ ਸਾਹਿਬ ਦੇ ਧਿਆਨ ਦੇ ਵਿੱਚ ਹੈਗੀ, ਇਹ ਪੁਲੀ ਵੀ ਕਰਾਈ ਵੀ ਹੈਗੀ ਤੇ ਸਾਡੇ ਦਰਖਾਸਤਾਂ ਵੀ ਦਿੱਤੀਆਂ ਹੋਈਆਂ ਇਹਦੀ ਖਾਤਰ। ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਜਲਦੀ ਤੋਂ ਜਲਦੀ ਬਣਾਈ ਜਾਵੇ।
ਦੋਸਤੋ, ਇਹ ਸੀਗੇ ਪਿੰਡ ਟੱਲੇਵਾਲ ਦੇ ਮੇਰੇ ਨਗਰ ਦੇ ਮੌਜੂਦ, ਜਿਨ੍ਹਾਂ ਨੇ ਇਸ ਆਵਾਜ਼ ਫੇਰ ਉਠਾਈ ਆ। ਅੱਜ ਤੋਂ ਇਹ ਤਿੰਨ ਸਾਲ ਪਹਿਲਾਂ ਵੀ ਆਵਾਜ਼ ਉੱਠੀ ਸੀ, ਪਰ ਉਸ ਵਕਤ ਵੀ ਪ੍ਰਸ਼ਾਸਨ ਦੇ ਜਾਂ ਕਿਸੇ ਦੇ ਕੰਨੀ ਜੂੰ ਨਹੀਂ ਸੀ ਸਰਕੀ। ਜਿਹੜੀ ਇਹ ਪੁਲੀ ਆ, ਸਾਡੇ ਨਗਰ ਬੰਨਿਓ ਖੁਦ ਆਪਣੀ ਜੇਬ ਚੋਂ ਪੈਸੇ ਇਕੱਠੇ ਕਰਕੇ, ਰਾਹਗੀਰਾਂ ਬੰਨਿਓ ਪੈਸੇ ਇਕੱਠੇ ਕਰਕੇ ਇਹ ਪੁਲੀ ਬਣਾਈ ਗਈ ਸੀਗੀ। ਪਰ ਉਸ ਵਕਤ ਵੀ ਸਾਡੇ ਪਿੰਡ ਦੇ ਨਗਰ ਨੂੰ ਇਹ ਵਾਅਦਾ ਕੀਤਾ ਗਿਆ ਸੀਗਾ ਕਿ ਜਿਹੜੀ ਪੁਲੀ ਆ ਇਹ ਜਲਦੀ ਬਣ ਜਾਵੇਗੀ, ਪਰ ਬੀਤਦੇ ਬੀਤਦੇ ਅੱਜ ਪੂਰੇ ਤਿੰਨ ਸਾਲ ਨਿਕਲ ਚੁੱਕੇ ਨੇ, ਪਰ ਜਿਹੜੀ ਪੁਲੀ ਆ ਉੱਥੇ ਦੀ ਉੱਥੇ ਖੜੀ ਆ। ਜਿਵੇਂ ਅੱਜ ਤੋਂ ਤਿੰਨ ਸਾਲ ਪਹਿਲਾਂ ਇਹ ਪੁਲੀ ਇੱਕ ਜਾਨ ਦੀ ਜੋਖਮ ਬਣੀ ਹੋਈ ਸੀ। ਉਸ ਵਕਤ ਵੀ ਲੋਕਾਂ ਦੇ ਵਿੱਚ ਡਰ ਬਣਿਆ ਹੋਇਆ ਸੀ ਇਹ ਪੁਲੀ ਡਿੱਗੇਗੀ, ਕਿਸੇ ਦੀ ਵੀ ਜਾਨਲੇਵਾ ਹੋ ਸਕਦੀ ਹੈ। ਪਰ ਪ੍ਰਸ਼ਾਸਨ ਪਤਾ ਨਹੀਂ ਉਦੋਂ ਤੱਕ ਕਿਉਂ ਚੁੱਪ ਹੁੰਦਾ ਜਦ ਤੱਕ ਕੋਈ ਅਣਹੋਣੀ ਕੋਈ ਘਟਨਾ ਨਹੀਂ ਘਟਦੀ। ਜਦ ਕੋਈ ਘਟਨਾ ਘਟ ਜਾਂਦੀ ਹੈ, ਤੁਰੰਤ ਉਹਦੇ ਐਕਸ਼ਨ ਲਿਆ ਜਾਂਦਾ ਹੈ। ਪਰ ਅਸੀਂ ਇਸ ਸਰਕਾਰ ਨੂੰ ਜਾਂ ਮੌਜੂਦਾ ਸਰਕਾਰ ਨੂੰ ਜਾਂ ਕਿਸੇ ਵੀ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਕੋਈ ਵੀ ਘਟਨਾ ਘਟਣ ਤੋਂ ਪਹਿਲਾਂ ਜੇਕਰ ਕੋਈ ਇਸ ਤਰ੍ਹਾਂ ਦੇ ਕੰਮ ਹੁੰਦੇ ਆ ਤਾਂ ਉੱਥੇ ਪ੍ਰਸ਼ਾਸਨ ਦੀ ਸੋਭਾ ਹੁੰਦੀ ਆ ਔਰ ਨਗਰ ਦੀ ਵੀ ਸੋਭਾ ਹੁੰਦੀ ਹੈ, ਕਿਉਂਕਿ ਘਟਨਾ ਘਟਣ ਤੋਂ ਬਾਅਦ ਤਾਂ ਹਰ ਬੰਦਾ ਆ ਕੇ ਉੱਥੇ ਐਕਸ਼ਨ ਲੈਂਦਾ ਗਾ। ਜਿਵੇਂ ਅਸੀਂ ਸਾਨੂੰ ਸਾਡੇ ਟੱਲੇਵਾਲ ਦੇ ਨਗਰਾਂ ਦਾ ਮਿਲਾਇਆ, ਇਸ ਤਰ੍ਹਾਂ ਤੁਹਾਨੂੰ ਅਸੀਂ ਇਹ ਕਹਿਣਾ ਬਹੁਤ ਜ਼ਰੂਰੀ ਸਮਝਦੇ ਹਾਂ ਕਿ ਜੋ ਵੀ ਇੱਥੋਂ ਦੀ ਸਾਡੇ ਨਗਰ ਲੋਕ ਲੰਘਦੇ ਨੇ ਵੀ ਉਹ ਇੱਥੋਂ ਦੀ ਆਪਣੇ ਚਾਹੇ ਪੈਦਲ ਹੀ ਲੰਘਦੇ ਨੇ। ਪੈਦਲ ਲੰਘਣਾ ਵੀ ਇੱਥੇ ਇੱਕ ਖਤਰੇ ਤੋਂ ਖਾਲੀ ਨਹੀਂ ਹੈਗਾ। ਜੇ ਆਪਾਂ ਕਹਿ ਦਈਏ ਇਕੱਲੇ ਮੋਟਰਸਾਈਕਲ ਦੀ ਗੱਲ ਕਰੀਏ, ਆਪਾਂ ਸਾਈਕਲ ਦੀ ਗੱਲ ਕਰੀਏ, ਬੰਦਾ ਪੈਦਲ ਇੱਥੋਂ ਨਿਕਲ ਜੂਗਾ। ਪੈਦਲ ਲੰਘਣ ਵਾਸਤੇ ਵੀ ਇਹ ਜਿਹੜਾ ਖਤਰੇ ਤੋਂ ਖਾਲੀ ਨਹੀਂ ਹੈਗਾ। ਜਿਹੜੀ ਉਹ ਪੁਲੀ ਆ, ਤੁਹਾਨੂੰ ਦਿਖਾਵਾਂਗੇ, ਬਿਲਕੁਲ ਥੱਲੋਂ ਖਿਸਕ ਚੁੱਕੀ ਆ। ਉਹ ਕਿਸੇ ਵਾਸਤੇ ਵੀ ਜਿਹੜਾ ਵਾ, ਅ- ਅੱਧੀ ਜਿਹੜੀ ਪੁਲੀ ਆ ਉਹ ਡਿੱਗ ਸਕਦੀ ਆ, ਬੰਦਾ ਕੋਈ ਵੀ ਇਸ ਨਹਿਰ ਦੇ ਵਿੱਚ ਡਿੱਗ ਸਕਦਾ ਹੈਗਾ। ਤਾਂ ਇਸ ਰਸਤੇ ਦੇ ਵਿੱਚ ਕਿਸੇ ਨੇ ਵੀ ਨਹੀਂ ਲੰਘਣਾ, ਆਪਣੀ ਜਾਨ ਨੂੰ ਜੋਖਮ ਵਿੱਚ ਨਹੀਂ ਪਾਉਣਾ। ਸਾਈਡ ਤੋਂ ਦੀ ਪੁਲੀ ਨਿਕਲਦੀ ਹੈ, ਜਿਵੇਂ ਆਪਾਂ ਕਹਿੰਦੇ ਟੱਲੇਵਾਲ ਦੇ ਪੁਲ ਤੋਂ ਦੀ ਆਪਦਾ ਰਸਤਾ ਬਣਾ ਸਕਦਾ ਗਾ, ਪਰ ਜਿਹੜੀ ਨਹਿਰ ਵਾਲੀ ਪੁਲੀ ਹੈ ਇੱਥੋਂ ਦੀ ਕਿਸੇ ਨੇ ਵੀ ਆਪਣੇ ਮੋਟਰਸਾਈਕਲ ਆਪਣੇ ਬੱਚਿਆਂ ਨਾਲ, ਬੇਸ਼ੱਕ ਪੈਦਲ ਵੀ ਗੱਲ ਕਰੀਏ ਤਾਂ ਪੈਦਲ ਵੀ ਇੱਥੋਂ ਦੀ ਕਿਸੇ ਨੇ ਨਹੀਂ ਲੰਘਣਾ। ਤੁਹਾਨੂੰ ਅਸੀਂ ਤਸਵੀਰਾਂ ਦਿਖਾਵਾਂਗੇ ਸਾਰੀਆਂ ਨਹਿਰ ਦੀਆਂ, ਇਹ ਪੁਲੀ ਦੀਆਂ, ਡਿੱਗਣ ਵਾਲੀ ਦੀਆਂ। ਜਿਵੇਂ ਅਸੀਂ ਤੁਹਾਨੂੰ ਪਿੰਡ ਟੱਲੇਵਾਲ ਦੇ ਸਾਰੇ ਮੇਰੇ ਨਗਰ ਦੇ ਲੋਕ ਖੜੇ ਨੇ, ਤੁਹਾਨੂੰ ਇਹਨਾਂ ਸਾਰਿਆਂ ਨਾਲ ਮਿਲਾਇਆ। ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।